ਅਠਾਈ ਜੁਲਾਈ ਦੋ ਹਜ਼ਾਰ ਗਿਆਰਾਂ ਰਵਿੰਦਰ ਕੌਰ ਭੰਗੂ, ਜੋ ਕਿ ਸਰੀ ਦੇ ਇੱਕ ਅਖਬਾਰ ਸੱਚ ਦੀ ਆਵਾਜ਼ ਦੇ ਲਈ ਕੰਮ ਕਰਦੀ ਸੀ, ਆਪਣੇ ਆਫਿਸ ਦੇ ਵਿੱਚ ਬੈਠੀ ਕੰਮ ਕਰ ਰਹੀ ਹੁੰਦੀ ਆ। ਪਰ ਲਗਭਗ ਗਿਆਰਾਂ ਵਜੇ ਜਦੋਂ ਰਵਿੰਦਰ ਕੌਰ ਆਪਣੇ ਡੈਸਕ ਤੇ ਬੈਠੀ ਹੁੰਦੀ ਆ, ਉਸ ਕੋਲ ਇੱਕ ਇਨਸਾਨ ਆ ਕੇ ਖੜਦਾ ਏ, ਜਿਹੜਾ ਕਿ ਬਿਨਾਂ ਸੋਚੇ ਸਮਝੇ ਰਵਿੰਦਰ ਕੌਰ ਭੰਗੂ ਦੇ ਸਿਰ ਉੱਪਰ ਕੁਹਾੜੀ ਦੇ ਨਾਲ ਦੋ ਵਾਰ ਕਰਦਾ ਏ, ਜਿਸ ਕਰਕੇ ਉਸਦੇ ਸਿਰ ਉੱਪਰ ਬਹੁਤ ਹੀ ਜ਼ਿਆਦਾ ਡੂੰਘੀ ਸੱਟ ਲੱਗਦੀ ਆ। ਪਰ ਫਿਰ ਵੀ ਰਵਿੰਦਰ ਆਪਣੇ ਆਪ ਨੂੰ ਬਚਾਉਣ ਦੀ ਬਹੁਤ ਹੀ ਜ਼ਿਆਦਾ ਕੋਸ਼ਿਸ਼ ਕਰਦੀ ਆ। ਉੱਥੇ ਇੱਕ ਦੋ ਇਨਸਾਨ ਹੋਰ ਵੀ ਖੜੇ ਸਨ, ਜਿਹੜੇ ਕਿ ਉਸ ਨੂੰ ਬਚਾਉਣ ਦੀ ਵੀ ਕੋਸ਼ਿਸ਼ ਕਰਦੇ ਆ। ਉਹਨਾਂ ਨੂੰ ਵੀ ਸੱਟਾਂ ਲੱਗਦੀਆਂ ਨੇ, ਪਰ ਉਸ ਸਮੇਂ ਹੀ ਉਹ ਇਨਸਾਨ ਆਪਣੇ ਨਾਲ ਲਿਆਂਦੇ ਇੱਕ ਚਾਕੂ ਨਾਲ ਲਗਭਗ ਤੀਹ ਵਾਰ ਰਵਿੰਦਰ ਕੌਰ ਭੰਗੂ ਦੇ ਸਰੀਰ ਉੱਪਰ ਕਰਦਾ ਏ, ਜਿਸ ਦੇ ਨਾਲ ਉਸਦੇ ਸਰੀਰ ਦੇ ਉੱਪਰਲੇ ਭਾਗ, ਜਿਨ੍ਹਾਂ ਦੇ ਵਿੱਚ ਉਸਦੇ ਬਾਹਾਂ, ਉਸਦੇ ਫੇਫੜੇ ਤੇ ਉਸਦੇ ਮਿਹਦੇ ਦੇ ਉੱਪਰ ਜ਼ਖਮ ਹੋ ਜਾਂਦੇ ਆ। ਤੇ ਇਸ ਦੇ ਨਾਲ ਨਾਲ ਹੀ ਉਹ ਜੋ ਕੁਹਾੜੀ ਲੈ ਕੇ ਆਇਆ ਸੀ, ਉਸ ਦੇ ਨਾਲ ਰਵਿੰਦਰ ਦਾ ਸਿਰ ਵੀ ਪਾੜ ਚੁੱਕਿਆ ਸੀ, ਜਿਸ ਦੇ ਨਾਲ ਰਵਿੰਦਰ ਕੌਰ ਭੰਗੂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਆ। ਪਰ ਆਖਰਕਾਰ ਕੌਣ ਸੀ ਰਵਿੰਦਰ ਕੌਰ ਭੰਗੂ? ਕਿਸ ਨੇ ਉਸ ਨੂੰ ਮਾਰਿਆ? ਕਿਉਂ ਮਾਰਿਆ? ਉਹ ਮਾਰਨ ਵਾਲਾ ਇਨਸਾਨ ਕੌਣ ਸੀ? ਇਸ ਸਭ ਨੂੰ ਜਾਣਨ ਦੇ ਲਈ ਆਪਾਂ ਨੂੰ ਦੋ ਹਜ਼ਾਰ ਗਿਆਰਾਂ ਤੋਂ ਲਗਭਗ ਚੌਵੀ ਸਾਲ ਪਿੱਛੇ ਜਾਣਾ ਪਵੇਗਾ, ਜਦੋਂ ਗਿਆਰਾਂ ਜਨਵਰੀ ਉੱਨੀ ਸੌ ਅਠਾਸੀ ਨੂੰ ਰਾਜਪੁਰੇ ਦੇ ਦਲੀਮਾ ਵਿਹਾਰ ਦੇ ਵਿੱਚ ਪਿਤਾ ਬਲਵੀਰ ਸਿੰਘ ਦੇ ਘਰ ਇੱਕ ਬੱਚੀ ਜਨਮ ਲੈਂਦੀ ਆ, ਜਿਸ ਦਾ ਨਾਂ ਰਵਿੰਦਰ ਕੌਰ ਰੱਖਿਆ ਜਾਂਦਾ ਹੈ। ਰਵਿੰਦਰ ਕੌਰ ਪੜ੍ਹਾਈ ਦੇ ਵਿੱਚ ਕਾਫੀ ਜ਼ਿਆਦਾ ਹੁਸ਼ਿਆਰ ਸੀ। ਉਹ ਨਿੱਕੇ ਹੁੰਦੇ ਤੋਂ ਹੀ ਡਾਂਸ ਦਾ ਵੀ ਸ਼ੌਕ ਰੱਖਦੀ ਸੀ। ਉਹ ਬਹੁਤ ਸੌਖੇ ਢੰਗ ਨਾਲ ਆਪਣੇ ਸਕੂਲ ਦੀ ਪੜ੍ਹਾਈ ਪੂਰੀ ਕਰ ਲੈਂਦੀ ਆ ਤੇ ਬਾਅਦ ਦੇ ਵਿੱਚ ਉਹ ਕਾਲਜ ਦੇ ਵਿੱਚ ਪੜ੍ਹਨਾ ਸ਼ੁਰੂ ਕਰ ਦਿੰਦੀ ਆ। ਕਾਲਜ ਉਸਦੇ ਸ਼ਹਿਰ ਦਾ ਹੀ ਪਟੇਲ ਕਾਲਜ, ਯਾਨੀ ਕਿ ਰਾਜਪੁਰੇ ਸ਼ਹਿਰ ਦਾ ਹੀ ਪਟੇਲ ਕਾਲਜ। ਉੱਥੇ ਉਸਦੇ ਬਹੁਤ ਸਾਰੇ ਦੋਸਤ ਬਣਦੇ ਨੇ ਤੇ ਉੱਥੇ ਹੀ ਉਸਦੀ ਮੁਲਾਕਾਤ ਹੁੰਦੀ ਆ ਰਾਜਪੁਰੇ ਦੇ ਮਿਰਚ ਮੰਡੀ ਇਲਾਕੇ ਦੇ ਰਹਿਣ ਵਾਲੇ ਮਨਮੀਤ ਦੇ ਨਾਲ। ਮਨਮੀਤ ਦੇ ਨਾਲ ਇਹ ਮੁਲਾਕਾਤ ਸਿਰਫ ਦੋਸਤੀ ਤੱਕ ਹੀ ਨਹੀਂ ਰਹਿੰਦੀ, ਹੌਲੀ-ਹੌਲੀ ਦੋਸਤੀ ਤੋਂ ਪਿਆਰ ਤੱਕ ਦਾ ਸਫ਼ਰ ਸ਼ੁਰੂ ਹੋ ਜਾਂਦਾ ਹੈ। ਪਰ ਉਸ ਸਮੇਂ ਹੀ ਮਨਮੀਤ ਦੇ ਪਿਤਾ ਦੋ ਹਜ਼ਾਰ ਦੋ ਦੇ ਵਿੱਚ ਕੈਨੇਡਾ ਚਲੇ ਗਏ ਸਨ। ਉਹ ਉੱਥੇ ਜਾ ਕੇ ਮਿਹਨਤ ਕਰਦੇ ਨੇ ਤੇ ਸਰੀ ਸ਼ਹਿਰ ਦੇ ਵਿੱਚ ਜਾ ਕੇ ਵਸ ਜਾਂਦੇ ਨੇ। ਦੋ ਹਜ਼ਾਰ ਅੱਠ ਦੇ ਵਿੱਚ ਉਹ ਆਪਣੇ ਪਰਿਵਾਰ ਨੂੰ ਵੀ ਉੱਥੇ ਬੁਲਾ ਲੈਂਦੇ ਨੇ ਤੇ ਉਦੋਂ ਤੱਕ ਮਨਮੀਤ ਦੀ ਪੜ੍ਹਾਈ ਵੀ ਪੂਰੀ ਹੋ ਚੁੱਕੀ ਸੀ ਤੇ ਆਖਿਰਕਾਰ ਮਨਮੀਤ ਆਪਣੇ ਛੋਟੇ ਭਰਾ ਤੇ ਮਾਂ ਦੇ ਨਾਲ ਕੈਨੇਡਾ ਆਪਣੇ ਪਿਤਾ ਕੋਲ ਚਲਿਆ ਜਾਂਦਾ ਏ, ਜਿੱਥੇ ਇਕੱਤੀ ਮਾਰਚ ਦੋ ਹਜ਼ਾਰ ਅੱਠ ਨੂੰ ਉਹ ਵੀ ਉੱਥੇ ਪੱਕਾ ਵਸਨੀਕ ਬਣ ਜਾਂਦਾ ਏ। ਭਾਵੇਂ ਕਿ ਉਹ ਕੈਨੇਡਾ ਦੇ ਵਿੱਚ ਪੱਕਾ ਹੋ ਚੁੱਕਿਆ ਸੀ, ਪਰ ਹਾਲੇ ਵੀ ਉਹ ਰਵਿੰਦਰ ਨੂੰ ਪਿਆਰ ਕਰਦਾ ਸੀ ਤੇ ਉਹਨਾਂ ਦੀ ਆਪਸ ਦੇ ਵਿੱਚ ਗੱਲ ਵੀ ਹੁੰਦੀ ਰਹਿੰਦੀ ਸੀ। ਆਖਰ ਉਹ ਆਪਣੇ ਵਾਅਦੇ ਨੂੰ ਪੁਗਾਉਣ ਦੇ ਲਈ ਦਸੰਬਰ ਦੋ ਹਜ਼ਾਰ ਅੱਠ ਦੇ ਵਿੱਚ ਇੰਡੀਆ ਆਉਂਦਾ ਏ। ਕਿਹੜਾ ਵਾਅਦਾ? ਉਹ ਵਾਅਦਾ ਜੋ ਉਸਨੇ ਕਾਲਜ ਦੇ ਵਿੱਚ ਪੜ੍ਹਦੇ ਸਮੇਂ ਰਵਿੰਦਰ ਨੂੰ ਕੀਤਾ ਸੀ ਕਿ ਉਹ ਉਸਦੇ ਨਾਲ ਵਿਆਹ ਕਰਵਾਵੇਗਾ ਤੇ ਪੰਜਾਬ ਆ ਕੇ ਮਨਮੀਤ ਦਾ ਪਰਿਵਾਰ ਰਵਿੰਦਰ ਦੇ ਪਰਿਵਾਰ ਨੂੰ ਮਿਲਦਾ ਏ। ਭਾਵੇਂ ਕਿ ਮਨਮੀਤ ਦਾ ਪਰਿਵਾਰ ਕੈਨੇਡਾ ਤੋਂ ਆਇਆ ਸੀ, ਪਰ ਰਵਿੰਦਰ ਦਾ ਪਰਿਵਾਰ ਵੀ ਕੋਈ ਆਮ ਪਰਿਵਾਰ ਨਹੀਂ ਸੀ। ਉਸ ਸਮੇਂ ਰਵਿੰਦਰ ਦੇ ਪਿਤਾ balveer singh bhangu ਫਤਿਹਗੜ੍ਹ ਸਾਹਿਬ ਦੀ ਇਫਕੋ ਕੰਪਨੀ ਦੇ ਵਿੱਚ ਡਿਪਟੀ ਮੈਨੇਜਰ ਸਨ। ਉਸ ਦਾ ਭਰਾ ਬਿਕਰਮਜੀਤ ਸਿੰਘ ਵੀ ਐਫ ਸੀ ਆਈ ਪਟਿਆਲੇ ਦੇ ਵਿੱਚ ਕੁਆਲਿਟੀ ਮੈਨੇਜਰ ਸੀ, ਜਿਸ ਕਰਕੇ ਕੁਝ ਦਿਨਾਂ ਬਾਅਦ ਹੀ ਉਹਨਾਂ ਦੋਨਾਂ ਦਾ ਰਿਸ਼ਤਾ ਹੋਣਾ ਤੈਅ ਹੋ ਜਾਂਦਾ ਏ ਤੇ ਆਖਿਰਕਾਰ ਅਠਾਈ ਦਸੰਬਰ ਦੋ ਹਜ਼ਾਰ ਅੱਠ ਨੂੰ ਉਹ ਬੜੇ ਚਾਵਾਂ ਨਾਲ ਵਿਆਹ ਕਰਵਾ ਲੈਂਦੇ ਨੇ। ਇਸ ਵਿਆਹ ਤੋਂ ਦੋਨੇ ਪਰਿਵਾਰ ਹੀ ਬਹੁਤ ਜ਼ਿਆਦਾ ਖੁਸ਼ ਸਨ, ਉਹ ਭਾਵੇਂ ਰਵਿੰਦਰ ਦਾ ਪਰਿਵਾਰ ਹੋਵੇ ਤੇ ਉਹ ਭਾਵੇਂ ਮਨਮੀਤ ਦਾ ਪਰਿਵਾਰ ਹੋਵੇ। ਆਪਣੇ ਸਾਰੇ ਸ਼ਗਨ ਪੂਰੇ ਕਰਕੇ ਕੁਝ ਸਮੇਂ ਬਾਅਦ ਹੀ ਮਨਮੀਤ ਦਾ ਪਰਿਵਾਰ ਵਾਪਸ ਮੁੜ ਜਾਂਦਾ ਏ ਤੇ ਵਿਆਹ ਤੋਂ ਕੁਝ ਸਮੇਂ ਬਾਅਦ ਹੀ ਰਵਿੰਦਰ ਕੌਰ ਆਪਣੀ ਫਾਈਲ ਇਮੀਗ੍ਰੇਸ਼ਨ ਦੇ ਵਿੱਚ ਲਾ ਦਿੰਦੀ ਹੈ, ਜਿੱਥੋਂ ਸਿਰਫ ਦੋ ਮਹੀਨਿਆਂ ਬਾਅਦ ਹੀ ਉਸ ਦਾ ਵੀਜ਼ਾ ਆ ਜਾਂਦਾ ਹੈ। ਜਿਸ ਤੋਂ ਬਾਅਦ ਮਨਮੀਤ ਦਾ ਪਰਿਵਾਰ ਤੇ ਰਵਿੰਦਰ ਦਾ ਪਰਿਵਾਰ ਖੁਸ਼ ਹੁੰਦੇ ਨੇ ਤੇ ਆਖਰਕਾਰ ਨੌ ਅਪ੍ਰੈਲ ਦੋ ਹਜ਼ਾਰ ਨੌ ਨੂੰ ਬੜੇ ਚਾਵਾਂ ਨਾਲ ਰਵਿੰਦਰ ਕੈਨੇਡਾ ਚਲੀ ਜਾਂਦੀ ਹੈ। ਉੱਥੇ ਜਾ ਕੇ ਉਹ ਇੱਕ ਵਾਰ ਫਿਰ ਮਨਮੀਤ ਦੇ ਸਾਰੇ ਪਰਿਵਾਰ ਨੂੰ ਮਿਲਦੀ ਹੈ, ਜਿਸ ਦੇ ਵਿੱਚ ਮਨਮੀਤ ਦੇ ਮਾਤਾ-ਪਿਤਾ, ਉਸ ਦਾ ਛੋਟਾ ਭਰਾ ਤੇ ਉਸ ਦੀ ਦਾਦੀ ਸ਼ਾਮਲ ਸਨ। ਮਨਮੀਤ ਦਾ ਪਰਿਵਾਰ ਉਸ ਸਮੇਂ ਸਰੀ ਦੀ ਇੱਕ ਬੇਸਮੈਂਟ ਦੇ ਵਿੱਚ ਰਹਿੰਦਾ ਸੀ। ਇਹ ਘਰ ਉਹਨਾਂ ਦਾ ਸੈਂਤੀ ਇੱਕ ਇਕੱਈ ਇੱਕ ਸੌ ਦੋ ਏ ਸਟਰੀਟ ਦੇ ਉੱਤੇ ਸੀ। ਰਵਿੰਦਰ ਪਰਿਵਾਰ ਦੇ ਵਿੱਚ ਬਹੁਤ ਹੀ ਜ਼ਿਆਦਾ ਖੁਸ਼ ਸੀ ਤੇ ਆਖਿਰਕਾਰ ਰਵਿੰਦਰ ਆਪਣੇ ਬਚਪਨ ਦੇ ਸ਼ੌਂਕ ਨੂੰ ਪੂਰਾ ਕਰਨ ਦਾ ਸੋਚਦੀ ਆ। ਉਹ ਉਸ ਜਗ੍ਹਾ ਦੇ ਉੱਤੇ ਇੱਕ ਡਾਂਸ ਅਕੈਡਮੀ ਸ਼ੁਰੂ ਕਰ ਦਿੰਦੀ ਆ। ਉਹ ਛੋਟੇ ਬੱਚਿਆਂ ਨੂੰ ਡਾਂਸ ਸਿਖਾਉਣਾ ਸ਼ੁਰੂ ਕਰ ਦਿੰਦੀ ਆ ਤੇ ਇਸ ਡਾਂਸ ਅਕੈਡਮੀ ਦਾ ਨਾਂ ਉਹ ਸ਼ਾਨੇ ਏ ਪੰਜਾਬ ਰੱਖਦੀ ਹੈ ਤੇ ਹੌਲੀ-ਹੌਲੀ ਇਹ ਡਾਂਸ ਅਕੈਡਮੀ ਬਹੁਤ ਹੀ ਜ਼ਿਆਦਾ ਚੱਲ ਜਾਂਦੀ ਆ ਤੇ ਥੋੜ੍ਹੇ ਟਾਈਮ ਦੇ ਵਿੱਚ ਹੀ ਬਹੁਤ ਹੀ ਜ਼ਿਆਦਾ ਬੱਚੇ ਉੱਥੇ ਐਡਮਿਸ਼ਨ ਲੈਣੀ ਸ਼ੁਰੂ ਕਰ ਦਿੰਦੇ ਨੇ। ਤੇ ਬਾਅਦ ਦੇ ਵਿੱਚ ਉਹ ਉਸ ਜਗ੍ਹਾ ਦੇ ਉੱਤੇ ਇੱਕ ਬਲਜਿੰਦਰ ਸਿੰਘ ਨਾਮ ਦਾ ਮੁੰਡਾ ਆਪਣੇ ਨਾਲ ਰੱਖ ਲੈਂਦੀ ਆ, ਜਿਹੜਾ ਕਿ ਮੁੰਡਿਆਂ ਨੂੰ ਭੰਗੜਾ ਤੇ ਹੋਰ ਕੋਚਿੰਗ ਦਿਆ ਕਰਦਾ ਸੀ। ਪਰ ਕੁਝ ਸਮੇਂ ਬਾਅਦ ਹੀ ਰਵਿੰਦਰ ਪਰੇਸ਼ਾਨ ਰਹਿਣ ਲੱਗਦੀ ਆ। ਉਹ ਜ਼ਿਆਦਾ ਕਿਸੇ ਨਾਲ ਗੱਲਬਾਤ ਨਹੀਂ ਕਰਦੀ ਸੀ ਤੇ ਉਸ ਦਾ ਸੁਭਾਅ ਵੀ ਬਿਲਕੁਲ ਸ਼ਾਂਤ ਹੋਣਾ ਸ਼ੁਰੂ ਹੋ ਜਾਂਦਾ ਹੈ। ਉਹ ਆਪਣੀ ਜ਼ਿੰਦਗੀ ਬਾਰੇ ਕਿਸੇ ਨੂੰ ਕੁਝ ਵੀ ਨਹੀਂ ਸੀ ਦੱਸਦੀ। ਸ਼ਾਇਦ ਰਵਿੰਦਰ ਦੀ ਜ਼ਿੰਦਗੀ ਦੇ ਵਿੱਚ ਕੁਝ ਬਹੁਤ ਹੀ ਜ਼ਿਆਦਾ ਅਜੀਬ ਚੱਲ ਰਿਹਾ ਸੀ, ਜੋ ਕਿ ਉਹ ਲੋਕਾਂ ਨੂੰ ਦੱਸਣਾ ਨਹੀਂ ਸੀ ਚਾਹੁੰਦੀ। ਆਖਰਕਾਰ ਕਾਫੀ ਸਮਾਂ ਲੰਘ ਜਾਂਦਾ ਏ ਰਵਿੰਦਰ ਨੂੰ ਕੈਨੇਡਾ ਆਏ ਹੋਏ ਨੂੰ, ਪਰ ਹਾਲੇ ਵੀ ਉਸਦੇ ਘਰ ਕੋਈ ਬੱਚਾ ਜਨਮ ਨਹੀਂ ਸੀ ਲਿਆ। ਤੇ ਸਿਰਫ ਦੋ ਸਾਲਾਂ ਬਾਅਦ ਹੀ ਰਵਿੰਦਰ ਤੇ ਮਨਮੀਤ ਆਪਸ ਦੇ ਵਿੱਚ ਅਲੱਗ ਰਹਿਣਾ ਸ਼ੁਰੂ ਕਰ ਦਿੰਦੇ ਨੇ। ਪਰ ਰਵਿੰਦਰ ਨੇ ਕਿਸੇ ਨੂੰ ਵੀ ਨਹੀਂ ਸੀ ਦੱਸਿਆ ਕਿ ਉਸਨੇ ਮਨਮੀਤ ਨੂੰ ਕਿਉਂ ਛੱਡਿਆ। ਉਹ ਆਪਣੇ ਇੱਕ ਰਿਸ਼ਤੇਦਾਰ ਦੇ ਘਰ ਜਾ ਕੇ ਰਹਿਣਾ ਸ਼ੁਰੂ ਕਰ ਦਿੰਦੀ ਹੈ ਤੇ ਪਰ ਹੌਲੀ-ਹੌਲੀ ਇਹ ਗੱਲ ਚਾਰੇ ਪਾਸੇ ਫੈਲ ਜਾਂਦੀ ਹੈ ਕਿ ਮਨਮੀਤ ਤੇ ਰਵਿੰਦਰ ਦਾ ਰਿਸ਼ਤਾ ਟੁੱਟ ਚੁੱਕਿਆ ਹੈ। ਰਵਿੰਦਰ ਦੇ ਦੋਸਤਾਂ ਵੱਲੋਂ ਰਵਿੰਦਰ ਤੋਂ ਪੁੱਛਿਆ ਜਾਂਦਾ ਹੈ ਕਿ ਆਖਰਕਾਰ ਇਸ ਦਾ ਕਾਰਨ ਕੀ ਹੈ, ਪਰ ਉਸ ਸਮੇਂ ਰਵਿੰਦਰ ਰੋਣ ਲੱਗ ਜਾਂਦੀ ਹੈ ਤੇ ਅੱਗਿਓਂ ਕੋਈ ਵੀ ਜਵਾਬ ਨਹੀਂ ਦਿੰਦੀ, ਜਿਸ ਤੋਂ ਬਾਅਦ ਉਹਨਾਂ ਦੇ ਇੱਕ ਦੋਸਤ ਨੇ ਬਾਅਦ ਦੇ ਵਿੱਚ ਦੱਸਿਆ ਸੀ ਕਿ ਉਹਨਾਂ ਨੇ ਕੋਸ਼ਿਸ਼ ਹੀ ਨਹੀਂ ਕੀਤੀ ਰਵਿੰਦਰ ਨੂੰ ਦੁਬਾਰਾ ਪੁੱਛਣ ਦੀ ਕਿ ਆਖਰ ਦੇ ਵਿੱਚ ਅਸਲ ਦੇ ਵਿੱਚ ਕੀ ਹੋਇਆ ਕਿ ਉਹਨਾਂ ਦੋਨਾਂ ਦਾ ਰਿਸ਼ਤਾ ਹੀ ਖਤਮ ਹੋ ਰਿਹਾ ਏ। ਪਰ ਸ਼ੁਰੂ ਤੋਂ ਹੀ ਰਵਿੰਦਰ ਤੇ ਮਨਮੀਤ ਦੇ ਵਿਆਹਕ ਸੰਬੰਧ ਠੀਕ ਨਹੀਂ ਸਨ, ਜਿਸ ਕਰਕੇ ਹੌਲੀ-ਹੌਲੀ ਉਹ ਦੋਨੋਂ ਇੱਕ ਟਾਈਮ ਤੇ ਆ ਕੇ ਅਲੱਗ ਹੋ ਜਾਂਦੇ ਨੇ। ਪਰ ਮਨਮੀਤ ਇਸ ਸਭ ਦੇ ਲਈ ਤਿਆਰ ਨਹੀਂ ਸੀ। ਰਵਿੰਦਰ ਦੇ ਅਲੱਗ ਹੋਣ ਤੋਂ ਬਾਅਦ ਹੀ ਲਗਭਗ ਇੱਕ ਮਹੀਨਾ ਉਹ ਲਗਾਤਾਰ ਉਸ ਨੂੰ ਫੋਨ ਕਰਦਾ ਰਿਹਾ ਤੇ ਵਾਪਸ ਆਉਣ ਦੇ ਲਈ ਮਿੰਨਤਾਂ ਕਰਦਾ ਰਿਹਾ, ਪਰ ਰਵਿੰਦਰ ਉਸ ਦੀਆਂ ਸਾਰੀਆਂ ਮਿੰਨਤਾਂ ਨੂੰ ਤੇ ਬੇਨਤੀਆਂ ਨੂੰ ਠੁਕਰਾ ਦਿੰਦੀ ਹੈ ਤੇ ਉਸ ਨੂੰ ਤਲਾਕ ਲੈਣ ਦੇ ਲਈ ਕਹਿੰਦੀ ਹੈ। ਇਸ ਤੋਂ ਬਾਅਦ ਰਵਿੰਦਰ ਆਪਣੀ ਜ਼ਿੰਦਗੀ ਦੇ ਵਿੱਚ ਬਿਜ਼ੀ ਹੋ ਜਾਂਦੀ ਹੈ, ਪਰ ਇਹ ਸਭ ਤੋਂ ਬਾਅਦ ਮਨਮੀਤ ਡਿਪਰੈਸ਼ਨ ਦੇ ਵਿੱਚ ਜਾਣਾ ਸ਼ੁਰੂ ਕਰ ਦਿੰਦਾ ਹੈ। ਉਹ ਆਪਣਾ ਕੰਮ ਵੀ ਛੱਡ ਦਿੰਦਾ ਹੈ। ਪਰ ਇਸ ਸਭ ਤੋਂ ਅਣਜਾਣ ਰਵਿੰਦਰ ਇੱਕ ਪੰਜਾਬੀ ਇੰਗਲਿਸ਼ ਅਖਬਾਰ ਸੱਚ ਦੀ ਆਵਾਜ਼ ਦੇ ਲਈ ਕੰਮ ਕਰਨਾ ਸ਼ੁਰੂ ਕਰ ਦਿੰਦੀ ਹੈ, ਜੋ ਕਿ ਸਰੀ ਸ਼ਹਿਰ ਦੇ ਵਿੱਚ ਹੀ ਸਟਰੀਟ ਨੰਬਰ ਇੱਕ ਸੌ ਅਠਾਈ ਯੂਨਿਟ ਨੰਬਰ ਦੋ ਸੌ ਬਿਆਲੀ ਤੇ ਸਥਿਤ ਸੀ। ਉੱਥੇ ਉਹ ਹਫ਼ਤੇ ਦੇ ਵਿੱਚ ਤਿੰਨ ਦਿਨ ਕੰਮ ਕਰਦੀ ਸੀ, ਪਰ ਹੌਲੀ-ਹੌਲੀ ਮਨਮੀਤ ਨੂੰ ਇਸ ਦਾ ਪਤਾ ਲੱਗ ਜਾਂਦਾ ਹੈ ਕਿ ਰਵਿੰਦਰ ਸੱਚ ਦੀ ਆਵਾਜ਼ ਨਾਂ ਦੇ ਇੱਕ ਅਖਬਾਰ ਦੇ ਲਈ ਕੰਮ ਕਰ ਰਹੀ ਹੈ। ਤੇ ਆਖਰਕਾਰ ਉਹ ਦਿਨ ਆਉਂਦਾ ਹੈ ਜਿਸ ਦਿਨ ਹਰ ਵਾਰ ਦੀ ਤਰ੍ਹਾਂ ਰਵਿੰਦਰ ਅਠਾਈ ਜੁਲਾਈ ਦੋ ਹਜ਼ਾਰ ਗਿਆਰਾਂ ਨੂੰ ਸੱਤ ਵਜੇ ਆਪਣੇ ਕੰਮ ਉੱਪਰ ਜਾਂਦੀ ਹੈ। ਉੱਥੇ ਜਾ ਕੇ ਆਪਣੇ ਸਾਥੀਆਂ ਨੂੰ ਮਿਲਦੀ ਹੈ ਤੇ ਆਪਣੇ ਆਫਿਸ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੰਦੀ ਹੈ। ਉਸ ਸਮੇਂ ਉਸਦੇ ਆਫਿਸ ਦੇ ਵਿੱਚ ਪੰਜ ਮੈਂਬਰ ਸਨ, ਜਿਨ੍ਹਾਂ ਦੇ ਵਿੱਚ ਵਿਜੇ ਕਪੂਰ, ਖੁਸ਼ਹਾਲ ਗਿੱਲ, ਨਰਿੰਦਰ ਨਾਇਰ, ਗੁਰਨਾਮ ਸੰਘੇੜਾ ਤੇ ਇੱਕ ਲੜਕੀ ਸੀ ਉਸ ਸਮੇਂ ਮਿਸ ਸਾਲੂ ਸ਼ਪਲਾ। ਆਪਣੇ ਆਫਿਸ ਦਾ ਕੰਮ ਕਰਦੇ ਤੇ ਹਾਸਾ ਮਜ਼ਾਕ ਕਰਦੇ ਉਹਨਾਂ ਨੂੰ ਗਿਆਰਾਂ ਵੱਜ ਜਾਂਦੇ ਆ। ਉਸ ਸਮੇਂ ਖੁਸ਼ਪਾਲ ਗਿੱਲ ਆਪਣੇ ਆਫਿਸ ਤੋਂ ਬਾਹਰ ਨਿਕਲਦਾ ਏ ਤੇ ਉਹ ਕੁਝ ਨੋਟਿਸ ਕਰਦਾ ਏ ਕਿ ਇੱਕ ਇਨਸਾਨ ਬਹੁਤ ਤੇਜ਼ੀ ਦੇ ਨਾਲ ਆਫਿਸ ਦੇ ਅੰਦਰ ਵੱਲ ਜਾ ਰਿਹਾ ਏ। ਇਹ ਇਨਸਾਨ ਸੀ ਮਨਮੀਤ। ਉਹ ਸਿੱਧਾ ਹੀ ਰਵਿੰਦਰ ਦੇ ਡੈਸਕ ਦੇ ਉੱਪਰ ਜਾਂਦਾ ਏ ਜਿੱਥੇ ਰਵਿੰਦਰ ਬੈਠੀ ਹੋਈ ਸੀ। ਮਨਮੀਤ ਨੇ ਬਿਨਾਂ ਕੁਝ ਸੋਚੇ ਸਮਝੇ ਦੋ ਵਾਰ ਕੁਹਾੜੀ ਨਾਲ ਰਵਿੰਦਰ ਦੇ ਸਿਰ ਉੱਪਰ ਕੀਤੇ, ਜਿਸ ਕਰਕੇ ਉਸਦੇ ਸਿਰ ਉੱਪਰ ਬਹੁਤ ਹੀ ਜ਼ਿਆਦਾ ਡੂੰਘੇ ਜ਼ਖਮ ਹੋ ਗਏ। ਪਰ ਰਵਿੰਦਰ ਨੂੰ ਪਤਾ ਹੀ ਨਹੀਂ ਲੱਗਿਆ ਕਿ ਇੰਨੀ ਜਲਦੀ ਦੇ ਨਾਲ ਉਸਦੇ ਨਾਲ ਕੀ ਵਾਪਰ ਗਿਆ। ਰਵਿੰਦਰ ਨੇ ਫਿਰ ਵੀ ਆਪਣੇ ਆਪ ਨੂੰ ਬਚਾਉਣ ਦੀ ਬਹੁਤ ਹੀ ਜ਼ਿਆਦਾ ਕੋਸ਼ਿਸ਼ ਕੀਤੀ। ਉਸਨੇ ਆਵਾਜ਼ਾਂ ਵੀ ਲਾਈਆਂ। ਮਨਮੀਤ ਨੇ ਕੁਹਾੜੀ ਸੁੱਟੀ ਉਸ ਜਗ੍ਹਾ ਦੇ ਉੱਪਰ ਤੇ ਆਪਣੇ ਨਾਲ ਲਿਆਂਦਾ ਇੱਕ ਚਾਕੂ ਨੂੰ ਕੱਢਿਆ, ਜਿਸ ਦੇ ਨਾਲ ਉਹ ਰਵਿੰਦਰ ਦੇ ਸਰੀਰ ਦੇ ਉੱਪਰ ਬਹੁਤ ਸਾਰੇ ਵਾਰ ਕਰਨੇ ਸ਼ੁਰੂ ਕਰ ਦਿੰਦਾ ਹੈ, ਜਿਸ ਦੇ ਨਾਲ ਰਵਿੰਦਰ ਦੇ ਢਿੱਡ, ਦਿਲ, ਫੇਫੜੇ ਤੇ ਮਿਹਦਿਆਂ ਦੇ ਉੱਪਰ ਉਹ ਅਣਗਿਣਤ ਵਾਰ ਕਰਦਾ ਏ ਤੇ ਅਣਗਿਣਤ ਜ਼ਖਮ ਪੈਦਾ ਕਰ ਦਿੰਦਾ ਏ। ਤੇ ਉਸ ਸਮੇਂ ਹੀ ਮਨਮੀਤ ਦੀ ਲਿਆਂਦੀ ਕੁਹਾੜੀ ਦੇ ਨਾਲ ਰਵਿੰਦਰ ਦਾ ਸਿਰ ਪਾੜ ਚੁੱਕਿਆ ਸੀ, ਪਰ ਆਫਿਸ ਦੇ ਵਿੱਚ ਕੰਮ ਕਰਦੇ ਨਰਿੰਦਰ ਤੇ ਗੁਰਨਾਮ ਸੰਘੇੜਾ ਰਵਿੰਦਰ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕਰਦੇ ਨੇ, ਪਰ ਮਨਮੀਤ ਨਰਿੰਦਰ ਦੇ ਮੋਢੇ ਦੇ ਪਿਛਲੇ ਪਾਸੇ ਬਹੁਤ ਹੀ ਜ਼ੋਰ ਨਾਲ ਚਾਕੂ ਮਾਰਦਾ ਹੈ, ਜਿਸ ਦੇ ਨਾਲ ਉਹ ਵੀ ਜ਼ਖਮੀ ਹੋ ਜਾਂਦਾ ਹੈ। ਦੂਸਰੇ ਪਾਸੇ ਆਖਿਰਕਾਰ ਰਵਿੰਦਰ ਆਪਣੇ ਜ਼ਖਮਾਂ ਦੀ ਤਾਬ ਨਾ ਝੱਲਦੀ ਹੋਈ ਉੱਥੇ ਹੀ ਦਮ ਤੋੜ ਜਾਂਦੀ ਹੈ। ਉਸ ਸਮੇਂ ਮਨਮੀਤ ਚੀਕ-ਚੀਕ ਕੇ ਦੱਸਦਾ ਹੈ ਕਿ ਰਵਿੰਦਰ ਉਸਦੀ ਪਤਨੀ ਹੈ, ਉਸਨੇ ਉਸਦੇ ਨਾਲ ਵਿਸ਼ਵਾਸਘਾਤ ਕੀਤਾ ਹੈ, ਉਸਨੂੰ ਧੋਖਾ ਦਿੱਤਾ ਹੈ। ਜਿਸ ਤੋਂ ਬਾਅਦ ਉੱਥੇ ਖੜ੍ਹੇ ਵਿਜੇ ਕਪੂਰ ਨੇ ਲਗਭਗ ਗਿਆਰਾਂ ਵੱਜ ਕੇ ਉਨੱਤੀ ਮਿੰਟਾਂ 'ਤੇ ਪੁਲਿਸ ਨੂੰ ਫੋਨ ਕੀਤਾ ਤੇ ਸਰੀ ਸ਼ਹਿਰ ਦੀ ਆਰ ਸੀ ਐਮ ਪੀ ਪੁਲਿਸ ਉੱਥੇ ਪਹੁੰਚ ਜਾਂਦੀ ਹੈ। ਉਸ ਸਮੇਂ ਮਨਮੀਤ ਉੱਥੇ ਹੀ ਖੜ੍ਹਾ ਹੁੰਦਾ ਹੈ, ਉਹ ਕਿਤੇ ਵੀ ਭੱਜਣ ਦੀ ਕੋਸ਼ਿਸ਼ ਨਹੀਂ ਕਰਦਾ। ਉਹਦੇ ਹੱਥ ਖੂਨ ਦੇ ਨਾਲ ਲਗਭਗ ਲੱਥ-ਪੱਥ ਹੋ ਚੁੱਕੇ ਸਨ। ਉਸਦੇ ਹੱਥ ਦੇ ਵਿੱਚ ਇੱਕ ਚਾਕੂ ਫੜਿਆ ਹੋਇਆ ਸੀ। ਪੁਲਿਸ ਮਨਮੀਤ ਨੂੰ ਆਰਡਰ ਦਿੰਦੀ ਆ ਉਹ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰ ਦੇ। ਥੋੜ੍ਹੇ ਸਮੇਂ ਬਾਅਦ ਹੀ ਪੁਲਿਸ ਮਨਮੀਤ ਨੂੰ ਅਰੈਸਟ ਕਰ ਲੈਂਦੀ ਆ ਤੇ ਨਾਲ ਦੀ ਨਾਲ ਹੀ ਪੁਲਿਸ ਇਸ ਕੇਸ ਦੀ ਜਾਂਚ ਸ਼ੁਰੂ ਕਰ ਦਿੰਦੀ ਹੈ। ਪੁਲਿਸ ਨੂੰ ਲਾਸ਼ ਦੇ ਕੋਲੋਂ ਦੋ ਚਾਕੂ ਮਿਲੇ ਸਨ, ਜਿਨ੍ਹਾਂ ਦੇ ਵਿੱਚ ਇੱਕ ਵੱਡੇ ਸਾਈਜ਼ ਦਾ ਸੀ ਤੇ ਇੱਕ ਛੋਟੇ ਸਾਈਜ਼ ਦਾ ਸੀ, ਪਰ ਮਨਮੀਤ ਦੁਆਰਾ ਸਿਰਫ ਛੋਟੇ ਚਾਕੂ ਨੂੰ ਹੀ ਵਰਤਿਆ ਗਿਆ ਸੀ ਤੇ ਉਹ ਕੁਹਾੜੀ ਵੀ ਜਿਸ ਨਾਲ ਉਸਨੇ ਰਵਿੰਦਰ ਦੇ ਸਿਰ ਉੱਪਰ ਵਾਰ ਕੀਤੇ ਸਨ, ਉਹ ਰਵਿੰਦਰ ਦੀ ਲਾਸ਼ ਦੇ ਨਾਲ ਰੱਖੀ ਹੋਈ ਸੀ। ਉਸ ਦੀ ਸੱਜੀ ਲੱਤ ਦੇ ਬਿਲਕੁਲ ਹੀ ਨਜ਼ਦੀਕ ਉਹ ਕੁਹਾੜੀ ਪਈ ਸੀ। ਸਾਰੀਆਂ ਚੀਜ਼ਾਂ ਨੂੰ ਪੁਲਿਸ ਜ਼ਬਤ ਕਰ ਲੈਂਦੀ ਹੈ ਤੇ ਰਵਿੰਦਰ ਦੇ ਕਤਲ ਤੋਂ ਸਿਰਫ ਤਿੰਨ ਦਿਨ ਬਾਅਦ ਹੀ, ਯਾਨੀ ਕਿ ਇਕੱਤੀ ਜੁਲਾਈ ਦੋ ਹਜ਼ਾਰ ਗਿਆਰਾਂ ਨੂੰ ਪੁਲਿਸ ਮਨਮੀਤ ਦੇ ਘਰ ਦੀ ਤਲਾਸ਼ੀ ਲੈਣਾ ਸ਼ੁਰੂ ਕਰ ਦਿੰਦੀ ਹੈ। ਉਹਨਾਂ ਦੇ ਘਰ ਦੇ ਵਿੱਚੋਂ ਮਨਮੀਤ ਦੁਆਰਾ ਖਰੀਦੇ ਗਏ ਚਾਕੂ, ਕੁਹਾੜੀ ਦੀਆਂ ਰਸੀਪਾਂ ਮਿਲ ਜਾਂਦੀਆਂ ਏ ਤੇ ਨਾਲ ਦੀ ਨਾਲ ਹੀ ਪੁਲਿਸ ਮਨਮੀਤ ਨੂੰ ਕਸਟਡੀ ਦੇ ਵਿੱਚ ਰੱਖ ਕੇ ਉਸ ਦੀ ਲਗਾਤਾਰ ਪੁੱਛਗਿੱਛ ਕਰ ਰਹੀ ਸੀ। ਇਸ ਕਤਲ ਦਾ ਕਾਰਨ ਪੁੱਛ ਰਹੀ ਸੀ ਕਿ ਮਨਮੀਤ ਨੇ ਉਸ ਨੂੰ ਕਿਉਂ ਮਾਰਿਆ, ਪਰ ਮਨਮੀਤ ਕਾਰਨ ਹੀ ਨਹੀਂ ਸੀ ਦੱਸਦਾ, ਇੱਥੋਂ ਤੱਕ ਕਿ ਉਹ ਆਪਣਾ ਨਾਂ ਵੀ ਪੁਲਿਸ ਨੂੰ ਨਹੀਂ ਸੀ ਦੱਸ ਰਿਹਾ। ਆਖਿਰਕਾਰ ਮਨਮੀਤ ਨੂੰ ਪੰਜ ਅਗਸਤ ਨੂੰ ਸਰੀ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ, ਜਿੱਥੇ ਉਸ ਉੱਤੇ ਚੌਵੀ ਸਾਲਾਂ ਦੀ ਰਵਿੰਦਰ ਕੌਰ ਭੰਗੂ ਨੂੰ ਮਾਰਨ ਦੇ ਲਈ ਫਸਟ ਡਿਗਰੀ ਕੇਸ ਦਰਜ ਕੀਤਾ ਜਾਂਦਾ ਹੈ ਤੇ ਨਾਲ ਦੀ ਨਾਲ ਹੀ ਬਾਕੀ ਲੋਕਾਂ ਤੇ ਗੰਭੀਰ ਹਮਲਾ ਕਰਨ ਤੇ ਹਥਿਆਰਾਂ ਨਾਲ ਹਮਲਾ ਕਰਨ ਦਾ ਦੋਸ਼ ਲਾਇਆ ਜਾਂਦਾ ਹੈ। ਤੇ ਉਸ ਸਮੇਂ ਆਫਿਸ ਦੇ ਵਿੱਚ ਜੋ ਮੈਂਬਰ ਸਨ ਉਹ ਮਨਮੀਤ ਦੇ ਖਿਲਾਫ ਗਵਾਹੀ ਵੀ ਦਿੰਦੇ ਨੇ ਤੇ ਜਿਹੜੇ ਦੋ ਮੈਂਬਰ ਰਵਿੰਦਰ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸਨ ਤੇ ਉਸ ਸਮੇਂ ਉਹ ਜ਼ਖਮੀ ਹੋ ਗਏ ਸਨ, ਉਹ ਵੀ ਬਾਅਦ ਦੇ ਵਿੱਚ ਹਸਪਤਾਲ ਤੋਂ ਡਿਸਚਾਰਜ ਹੋ ਕੇ ਮਨਮੀਤ ਦੇ ਖਿਲਾਫ ਗਵਾਹੀ ਦਿੰਦੇ ਨੇ। ਪਰ ਮਨਮੀਤ ਦਾ ਕਹਿਣਾ ਸੀ ਕਿ ਰਵਿੰਦਰ ਨਾਲ ਵਿਆਹ ਤੋਂ ਬਾਅਦ ਹੀ ਉਸਦੇ ਸੰਬੰਧ ਠੀਕ ਨਹੀਂ ਸਨ, ਪਰ ਉਸ ਨੂੰ ਨਹੀਂ ਸੀ ਪਤਾ ਕਿ ਰਵਿੰਦਰ ਉਸ ਤੋਂ ਅਲੱਗ ਹੋ ਜਾਵੇਗੀ। ਉਸਦੇ ਅਲੱਗ ਹੋਣ ਤੋਂ ਬਾਅਦ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਰਹਿਣ ਲੱਗਿਆ। ਇੱਥੋਂ ਤੱਕ ਕਿ ਉਹ ਅਦਾਲਤ ਦੇ ਸਾਹਮਣੇ ਦੱਸਦਾ ਹੈ ਕਿ ਰਵਿੰਦਰ ਦੇ ਚਲੇ ਜਾਣ ਤੋਂ ਬਾਅਦ ਉਸਨੂੰ ਕਈ-ਕਈ ਦਿਨ ਨੀਂਦ ਹੀ ਨਹੀਂ ਸੀ ਆਉਂਦੀ ਤੇ ਉਹ ਭੁੱਖਾ ਵੀ ਰਹਿੰਦਾ ਸੀ। ਇੱਥੋਂ ਤੱਕ ਕਿ ਮਨਮੀਤ ਨੇ ਆਪਣੀ ਨੌਕਰੀ ਵੀ ਛੱਡ ਦਿੱਤੀ ਸੀ ਤੇ ਹਰ ਸਮੇਂ ਉਹ ਘਰ ਦੇ ਵਿੱਚ ਹੀ ਰਹਿੰਦਾ ਸੀ, ਪਰ ਉਹ ਪਰਿਵਾਰ ਦੇ ਕਿਸੇ ਮੈਂਬਰ ਨਾਲ ਵੀ ਗੱਲ ਨਹੀਂ ਸੀ ਕਰਦਾ।
ਉਹ ਹਰ ਸਮੇਂ ਰਵਿੰਦਰ ਦੀ ਫੋਟੋ ਨਾਲ ਹੀ ਗੱਲਾਂ ਕਰਦਾ ਰਹਿੰਦਾ ਸੀ। ਬਚਪਨ ਤੋਂ ਹੀ ਮਨਮੀਤ ਨੂੰ ਮਿਰਗੀ ਦੀ ਬਿਮਾਰੀ ਸੀ, ਜੋ ਕਿ ਉਸਦੀ ਕਾਲਜ ਦੇ ਵਿੱਚ ਬਾਕਸਿੰਗ ਦੇ ਦੌਰਾਨ ਸਿਰ ਦੇ ਵਿੱਚ ਸੱਟ ਲੱਗਣ ਕਰਕੇ ਹੋ ਗਈ ਸੀ। ਉਹ ਉਸ ਦਾ ਧਿਆਨ ਰੱਖਦਾ, ਉਸ ਦੀ ਮੈਡੀਸਨ ਟਾਈਮ ਸਿਰ ਲੈਂਦਾ, ਪਰ ਹੁਣ ਉਹ ਉਸ ਬਿਮਾਰੀ ਦਾ ਵੀ ਧਿਆਨ ਨਹੀਂ ਸੀ ਰੱਖਦਾ, ਜਿਸ ਦੇ ਕਾਰਨ ਉਸ ਦੀਆਂ ਬਿਮਾਰੀਆਂ ਹੋਰ ਵਧਣ ਲੱਗੀਆਂ। ਤੇ ਆਖਿਰਕਾਰ ਮਨਮੀਤ ਦਾ ਇਹ ਕਹਿਣਾ ਹੈ ਕਿ ਉਸ ਨੂੰ ਪਤਾ ਹੀ ਨਹੀਂ ਲੱਗਿਆ ਕਿ ਇਹ ਸਭ ਕੁਝ ਅਚਾਨਕ ਕਿਵੇਂ ਹੋ ਗਿਆ। ਇਸ ਤੋਂ ਬਾਅਦ ਪੁਲਿਸ ਦੁਆਰਾ ਉਸ ਦੀ ਜਾਂਚ ਕਰਾਈ ਜਾਂਦੀ ਹੈ ਤੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਸ ਨੂੰ ਕੋਈ ਵੀ ਦਿਮਾਗੀ ਬਿਮਾਰੀ ਨਹੀਂ ਹੈ, ਉਸ ਨੂੰ ਸਿਰਫ ਥੋੜ੍ਹਾ ਬਹੁਤ ਡਿਪਰੈਸ਼ਨ ਸੀ ਆਪਣੀ ਪਤਨੀ ਤੋਂ ਅਲੱਗ ਹੋਣ ਦਾ ਤੇ ਆਪਣੇ ਵਿਆਹ ਟੁੱਟਣ ਦਾ। ਪਰ ਪੁਲਿਸ ਕਸਟਡੀ ਦੇ ਵਿੱਚ ਹੋਣ ਤੇ ਵੀ ਮਨਮੀਤ ਦੁਆਰਾ ਬਹੁਤ ਹੀ ਅਜੀਬ ਕੁਐਸਚਨ ਪੁਲਿਸ ਨੂੰ ਕੀਤੇ ਜਾਂਦੇ ਸਨ। ਕਈ ਵਾਰ ਉਹ ਕਹਿੰਦਾ ਕਿ ਉਸ ਦੀ ਪਤਨੀ ਉਸ ਦਾ ਇੰਤਜ਼ਾਰ ਕਰ ਰਹੀ ਹੈ, ਉਹ ਆਪਣੀ ਪਤਨੀ ਨੂੰ ਦੇਖਣਾ ਚਾਹੁੰਦਾ ਹੈ, ਤੇ ਕਈ ਵਾਰ ਉਹ ਕਹਿੰਦਾ ਕਿ ਉਸ ਦੀ ਪਤਨੀ ਮਰ ਗਈ ਹੈ ਜਾਂ ਹਲੇ ਵੀ ਜਿੰਦਾ ਹੈ। ਤੇ ਇਸ ਚੀਜ਼ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਮਨਮੀਤ ਨੂੰ ਪਤਾ ਸੀ ਕਿ ਉਸ ਦੀ ਪਤਨੀ ਮਰਨ ਵਾਲੀ ਸਥਿਤੀ ਦੇ ਵਿੱਚ ਸੀ ਜਾਂ ਨਹੀਂ। ਤੇ ਕੁਝ ਮਹੀਨੇ ਇਹ ਕੇਸ ਕੋਰਟ ਦੇ ਵਿੱਚ ਚੱਲਦਾ ਏ ਤੇ ਆਖਰਕਾਰ ਸਬੂਤਾਂ ਤੇ ਗਵਾਹਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਮਨਮੀਤ ਨੂੰ ਫਸਟ ਡਿਗਰੀ ਕਤਲ ਕੇਸ ਦੇ ਵਿੱਚ ਇੱਕੀ ਜੂਨ ਦੋ ਹਜ਼ਾਰ ਤੇਰਾਂ ਨੂੰ ਟੋਰਾਂਟੋ ਦੀ ਸੁਪਰੀਮ ਕੋਰਟ ਦੁਆਰਾ ਉਮਰ ਕੈਦ ਯਾਨੀ ਕਿ ਤਾਂ ਉਮਰ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਆ ਤੇ ਲਗਭਗ ਇਹ ਕੈਦ ਸੋਲਾਂ ਸਾਲ ਬਿਨਾਂ ਪਰੋਲ ਤੋਂ ਚੱਲੇਗੀ, ਯਾਨੀ ਕਿ ਦੋ ਹਜ਼ਾਰ ਉਨੱਤੀ ਤੱਕ ਮਨਮੀਤ ਨੂੰ ਜੇਲ੍ਹ ਦੇ ਵਿੱਚ ਹੀ ਰਹਿਣਾ ਪਵੇਗਾ ਤੇ ਉਸ ਤੋਂ ਬਾਅਦ ਉਹ ਪਰੋਲ ਦੇ ਲਈ ਅਪਲਾਈ ਕਰ ਸਕਦਾ ਹੈ। ਤੇ ਆਖਰਕਾਰ ਮਨਮੀਤ ਆਪਣੇ ਗੁਨਾਹਾਂ ਨੂੰ ਕਬੂਲ ਕਰਦਾ ਹੈ ਤੇ ਦੱਸਦਾ ਹੈ ਕਿ ਲਗਭਗ ਉਸਨੇ ਤੀਹ ਵਾਰ ਰਵਿੰਦਰ ਦੇ ਸਰੀਰ ਉੱਪਰ ਕੀਤੇ ਸਨ। ਬਹੁਤੇ ਲੋਕਾਂ ਦਾ ਸਿਰਫ ਇਹ ਸੋਚਣਾ ਹੈ ਕਿ ਇਹ ਸਭ ਕੁਝ ਮਨਮੀਤ ਦੀ ਦਿਮਾਗੀ ਪਰੇਸ਼ਾਨੀ ਚੱਲਦੇ ਹੀ ਹੋਇਆ, ਪਰ ਬਹੁਤ ਅਖਬਾਰ ਤੇ ਰਵਿੰਦਰ ਦਾ ਪਰਿਵਾਰ ਇਹ ਵੀ ਮੰਨਦਾ ਹੈ ਕਿ ਮਨਮੀਤ ਦਾ ਪਰਿਵਾਰ ਉਹਨਾਂ ਤੋਂ ਦਾਜ ਦੀ ਮੰਗ ਕਰਦਾ ਸੀ, ਜਿਸ ਕਰਕੇ ਉਹ ਰਵਿੰਦਰ ਨੂੰ ਤੰਗ ਕਰਦੇ ਸੀ ਤੇ ਆਖਰਕਾਰ ਰਵਿੰਦਰ ਨੇ ਉਹਨਾਂ ਦਾ ਘਰ ਛੱਡਣ ਦਾ ਫੈਸਲਾ ਕਰ ਲਿਆ ਸੀ। ਇਸ ਸਜ਼ਾ ਤੋਂ ਬਾਅਦ ਰਵਿੰਦਰ ਕੌਰ ਦੇ ਪਿਤਾ ਦੁਆਰਾ ਮੀਡੀਆ ਅੱਗੇ ਆ ਕੇ ਕਿਹਾ ਗਿਆ ਸੀ ਕਿ ਉਮਰ ਕੈਦ ਵੀ ਸਹੀ ਆ, ਪਰ ਉਹ ਮਨਮੀਤ ਨੂੰ ਫਾਂਸੀ ਦੀ ਸਜ਼ਾ ਦੇਖਣੀ ਚਾਹੁੰਦੇ ਸਨ ਤੇ ਆਖਰਕਾਰ ਉਹ ਪਛਤਾ ਰਹੇ ਨੇ ਕਿ ਕਿਉਂ ਉਹਨਾਂ ਨੇ ਰਵਿੰਦਰ ਦਾ ਵਿਆਹ ਉਸ ਮੌਤ ਦੇ ਨਾਲ ਕੀਤਾ। ਉਹ ਚਾਹੁੰਦੇ ਤਾਂ ਰਵਿੰਦਰ ਨੂੰ ਹੋਰ ਕਿਸੇ ਚੰਗੇ ਘਰ ਦੇ ਵਿੱਚ ਵੀ ਤੋਰ ਸਕਦੇ ਸਨ। ਇੱਥੇ ਹੀ ਰਵਿੰਦਰ ਦੇ ਪਿਤਾ ਦੱਸਦੇ ਨੇ ਕਿ ਉਹਨਾਂ ਦੀ ਬੇਟੀ ਨੇ ਬਹੁਤ ਸਾਰੇ ਲੋਕਾਂ ਦੀ ਮਦਦ ਕੀਤੀ ਸੀ ਜੋ ਉਸ ਸਮੇਂ ਨਵੇਂ-ਨਵੇਂ ਕੈਨੇਡਾ ਗਏ ਸਨ ਤੇ ਉਹ ਬੱਚਿਆਂ ਨੂੰ ਡਾਂਸ ਵੀ ਸਿਖਾਉਂਦੀ ਸੀ, ਜਿਸ ਕਰਕੇ ਮਨਮੀਤ ਉਸ ਨੂੰ ਤੰਗ ਕਰਨਾ ਸ਼ੁਰੂ ਕਰ ਦਿੰਦਾ ਹੈ ਤੇ ਜਿਸ ਦੇ ਕਰਕੇ ਆਖਰਕਾਰ ਉਹ ਦੋਵੇਂ ਅਲੱਗ ਹੋਏ ਸੀ। ਇੱਕ ਇੰਟਰਵਿਊ ਦੇ ਵਿੱਚ ਰਵਿੰਦਰ ਦੀ ਮਾਂ ਸਰਬਜੀਤ ਕੌਰ ਦੱਸਦੀ ਹੈ ਕਿ ਰਵਿੰਦਰ ਵਾਪਸ rajpura ਆ ਕੇ ਰਹਿਣਾ ਚਾਹੁੰਦੀ ਸੀ, ਤੇ ਉਸਨੇ ਇਸ ਕਤਲ ਤੋਂ ਸਿਰਫ ਇੱਕ ਮਹੀਨਾ ਬਾਅਦ ਸਤੰਬਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਹੀ ਟਿਕਟ ਬੁੱਕ ਕਰਾ ਲਈ ਸੀ, ਪਰ ਇਸ ਤੋਂ ਪਹਿਲਾਂ ਹੀ ਮਨਮੀਤ ਨੇ ਉਸ ਨੂੰ ਕਤਲ ਕਰ ਦਿੱਤਾ। ਪਰ ਅੱਜ ਤੱਕ ਇਹ ਸੱਚ ਕਦੇ ਵੀ ਸਾਹਮਣੇ ਨਹੀਂ ਆਇਆ ਕਿ ਆਖਰਕਾਰ ਅਜਿਹੀ ਕੀ ਗੱਲ ਸੀ ਕਿ ਰਵਿੰਦਰ ਤੇ ਮਨਮੀਤ ਵੱਖਰੇ ਹੋ ਗਏ, ਰਵਿੰਦਰ ਨੇ ਮਨਮੀਤ ਦਾ ਘਰ ਛੱਡ ਦਿੱਤਾ। ਪਰ ਜੇ ਜਾਂਦੇ ਜਾਂਦੇ ਆਪਾਂ ਇਹ ਗੱਲ ਕਰਦੇ ਜਾਈਏ ਤਾਂ ਇੱਕ ਨਿਊ ਕੈਨੇਡੀਅਨ ਮੀਡੀਆ ਦੀ ਇੱਕ ਰਿਪੋਰਟ ਪਬਲਿਸ਼ ਹੋਈ ਸੀ ਦੋ ਹਜ਼ਾਰ ਪੰਦਰਾਂ ਦੇ ਵਿੱਚ। ਉਹਨਾਂ ਨੇ ਦੱਸਿਆ ਕਿ ਸਾਊਥ ਏਸ਼ੀਅਨ ਔਰਤਾਂ ਆਪਣੇ ਨਾਲ ਹੁੰਦੀ ਕੁੱਟਮਾਰ ਦੇ ਬਹੁਤ ਹੀ ਘੱਟ ਮਾਮਲੇ ਦਰਜ ਕਰਾਉਂਦੀਆਂ ਨੇ, ਜਿਸ ਦੇ ਵਿੱਚ ਉਹਨਾਂ ਦੇ ਆਪਣੇ ਸਮਾਜ ਦੀਆਂ ਬਣਾਈਆਂ ਕਦਰਾਂ ਕੀਮਤਾਂ ਉਹਨਾਂ ਦੇ ਸਾਹਮਣੇ ਅੜ ਜਾਂਦੀਆਂ ਨੇ ਤੇ ਬਾਕੀ ਬਹੁਤ ਸਾਰੀਆਂ ਔਰਤਾਂ ਨੂੰ ਨੌਲੇਜ ਹੀ ਨਹੀਂ ਹੁੰਦੀ ਕਿ ਉਹਨਾਂ ਦੇ ਨਾਲ ਕੁਝ ਗਲਤ ਹੋ ਰਿਹਾ ਹੈ। ਇੱਕ ਹੋਰ ਰਿਪੋਰਟ ਜੋ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਈ ਸੀ, ਦੱਸਦੀ ਹੈ ਕਿ ਸਾਊਥ ਏਸ਼ੀਅਨ ਔਰਤਾਂ ਜ਼ਿਆਦਾਤਰ ਭਾਰਤੀ, ਪਾਕਿਸਤਾਨੀ ਤੇ ਬੰਗਲਾਦੇਸ਼, ਉਹਨਾਂ ਦੇ ਵਿੱਚੋਂ ਹਰੇਕ ਪੰਜ ਔਰਤਾਂ ਦੇ ਵਿੱਚੋਂ ਇੱਕ ਨਾਲ ਹਰ ਰੋਜ਼ ਕੁੱਟਮਾਰ ਹੁੰਦੀ ਆ। ਤੇ ਇੱਕ ਹੋਰ ਰਿਪੋਰਟ ਇਹ ਗੱਲ ਦਾ ਖੁਲਾਸਾ ਕਰਦੀ ਆ ਕਿ ਲਗਭਗ ਅੜਤਾਲੀ ਪਰਸੈਂਟ ਔਰਤਾਂ ਦੇ ਨਾਲ ਕੈਨੇਡਾ ਦੇ ਵਿੱਚ ਫਿਜ਼ੀਕਲ ਅਬਿਊਜ਼ ਹੁੰਦਾ ਏ, ਜਿਨ੍ਹਾਂ ਦਾ ਪਿਛੋਕੜ ਸਾਊਥ ਏਸ਼ੀਅਨ ਕੰਟਰੀਆਂ ਦੇ ਨਾਲ ਹੈ, ਜਿਨ੍ਹਾਂ ਦੇ ਵਿੱਚ ਪਤਾ ਨਹੀਂ ਕਿੰਨੀਆਂ ਅਮਨਦੀਪ ਕੌਰ ਢਿੱਲੋਂ ਤੇ ਰਵਿੰਦਰ ਕੌਰ ਭੰਗੂ ਵਰਗੀਆਂ ਔਰਤਾਂ ਸ਼ਾਮਲ ਨੇ। ਬਹੁਤ ਸਾਰੇ ਲੋਕ ਔਰਤਾਂ ਦੇ ਕੁੱਟਮਾਰ ਕਰਨ ਨੂੰ ਆਪਣਾ ਅਧਿਕਾਰ ਹੀ ਸਮਝਦੇ ਨੇ। ਸ਼ਾਇਦ ਸਾਡੀ ਕਮਿਊਨਿਟੀ ਨੂੰ ਇਹ ਸਮਝ ਬਹੁਤ ਬਾਅਦ ਦੇ ਵਿੱਚ ਆਵੇਗੀ, ਪਰ ਸਾਨੂੰ ਅੱਜ ਸਮਝਣ ਦੀ ਲੋੜ ਹੈ ਕਿ ਕੀ ਕਾਰਨ ਹੈ ਸਾਡੀ ਸੁਸਾਇਟੀ ਹਮੇਸ਼ਾ ਹੀ ਮੇਲ ਡੋਮੀਨੇਟ ਰਹਿੰਦੀ ਹੈ ਤੇ ਅਸੀਂ ਬਾਹਰਲੇ ਦੇਸ਼ਾਂ ਦੇ ਵਿੱਚ ਆ ਕੇ ਵੀ ਆਪਣਾ ਕਲਚਰ ਨਹੀਂ ਛੱਡਦੇ, ਕਿਸੇ ਨੂੰ ਆਪਣੇ ਨਾਲ ਕੈਦ ਕਰਕੇ ਰੱਖਦੇ ਹਾਂ। ਸ਼ਾਇਦ ਮਨਮੀਤ ਨੇ ਵੀ ਰਵਿੰਦਰ ਨੂੰ ਆਪਣੇ ਨਾਲ ਬੰਨ੍ਹ ਕੇ ਰੱਖਣ ਦੀ ਖੁਆਇਸ਼ ਆਪਣੇ ਦਿਲ ਦੇ ਵਿੱਚ ਰੱਖੀ ਸੀ ਤੇ ਜਦੋਂ ਉਹ ਉਸ ਨੂੰ ਛੱਡ ਕੇ ਹੋਰ ਰਾਹ ਚੁਣਨ ਲੱਗੀ ਤਾਂ ਉਸ ਤੋਂ ਇਹ ਸਭ ਕੁਝ ਜਰ ਨਹੀਂ ਹੋਇਆ। ਅੱਜ ਦੀ ਸਟੋਰੀ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੈ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਹੋਰ ਨਵੀਆਂ ਤੇ ਹੋਰ ਵੀਡੀਓ ਦੇਖਣ ਦੇ ਲਈ। ਤਦ ਤੱਕ ਮਿਲਦੇ ਹਾਂ ਜਲਦ ਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।